ਦੇਖੋ, ਇਹ ਅਹ, ਪਿੰਡ ਸਾਂਦਰੇ ਦਾ ਅਹ, ਜਿਹੜਾ ਸਾਰਾ ਵਾਕਿਆ ਹੈ। ਛੋਟੇ ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗੁਆਂਢੀ ਨੇ, ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ, ਅਹ, ਜਿਸ ਨੂੰ ਜਿਹੜੇ ਬਿੱਟੂ ਦੇ ਅਹ, ਜਿਹੜਾ ਲੜਕਾ ਆ ਤੇ ਉਹਨਾਂ ਦਾ ਤੇ ਹਰਪਾਲ ਸਿੰਘ ਦੇ ਬੱਚਿਆਂ ਦਾ ਆਪਸ ਦੇ ਵਿੱਚ ਮਾਮੂਲੀ ਅਹ, ਜਿੱਦਾਂ ਬੱਚੇ ਖੇਡਦੇ ਖੇਡਦੇ ਲੜਦੇ, ਇਦਾਂ ਇਦਾਂ ਲੜੇ, ਉਹ ਇੱਕ ਦੂਜੇ ਨੂੰ ਉਲਾਂਭਾ ਦੇਣ ਚਲ ਗਏ, ਅਹ, ਜਿਸ ਤੋਂ ਇਹਨਾਂ ਦੀ ਗੱਲ ਗਾਲੀ ਗਲੋਚ ਤੋਂ ਵੱਧ ਗਈ ਤੇ ਜਿਹੜੀ ਜਗਦੀਪ ਪਾਰਟੀ ਆ, ਇਹਨਾਂ ਦੇ ਵਿੱਚੋਂ ਜਿਹੜਾ ਹਰਪਾਲ ਸਿੰਘ ਦੇ ਪਿਤਾ ਜੀ ਨੇ ਇੱਕ ਡਾਂਗ ਜਿਹੜੀ ਆ ਉਹ ਬਿੱਟੂ ਦੇ ਸਿਰ ਦੇ ਵਿੱਚ ਮਾਰੀ, ਜਿਹਦੇ ਨਾਲ ਉਹ ਉਹ ਜ਼ਖਮੀ ਹੋ ਗਿਆ। ਜ਼ਖਮੀ ਹੋਣ ਉਪਰੰਤ ਇਹਨਾਂ ਦੇ ਮਾਮੂਲੀ ਝਗੜਾ ਹੋਇਆ ਤੇ ਮੌਕੇ ਤੇ ਹਟੋ ਹਟਾਈ ਕਰਵਾ ਦਿੱਤੀ ਗਈ। ਗਾਲੀ ਗਲੋਚ ਦੇ ਵਧਣ ਕਰਕੇ ਅਹ, ਬਿੱਟੂ ਧਿਰ ਦੇ ਕੁਝ ਇੱਕ ਬੰਦਿਆਂ ਨੇ ਜਿਹੜੀ ਇੱਟੇ ਰੋੜੇ ਆ ਉਹ ਹਰਪਾਲ ਸਿੰਘ ਦੇ ਘਰੇ ਚਲਾਏ, ਜਿਸ ਤੋਂ ਉਪਰੰਤ ਜਿਹੜੇ ਤੁਸੀਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਅਹ, ਜਿਹੜੇ ਦਸ ਬਾਰਾਂ ਬੰਦੇ ਜਾ ਕੇ ਤੇ ਬਿੱਟੂ ਦੇ ਘਰ ਦੇ ਉੱਤੇ ਤੇ ਉਹਦੇ ਭਰਾ ਦੇ ਘਰਾਂ ਦੇ ਉੱਤੇ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ, ਸਾਰੇ ਘਰ ਦੀ ਭੰਨ ਤੋੜ ਕਰਦੇ ਨੇ। ਅਹ ਭੰਨ ਤੋੜ ਕਰਦੇ ਕਰਦੇ ਇੰਨੇ ਗੁੱਸੇ ਦੇ ਵਿੱਚ ਪਾਗਲ ਹੋ ਕੇ ਕਿ ਉਹਨਾਂ ਨੇ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਵੀ ਦਾਤਰ ਮਾਰਿਆ, ਮੁੜ ਕੇ ਉਹਦੇ ਤੋਂ ਪੈਰ ਰੱਖ ਕੇ ਨਿਕਲੇ ਆ। ਇਸ ਸੰਦਰਭ ਦੇ ਵਿੱਚ ਜਿਹੜੀ ਆ ਜਦੋਂ ਇਹ ਇਨਫੋਰਮੇਸ਼ਨ ਥਾਣਾ ਭਿੱਖੀਵਿੰਡ ਤੋਂ ਪਤਾ ਲੱਗੀ ਤੇ ਅਸੀਂ ਜਿਹੜੀ ਆਪਣੇ ਵੱਲੋਂ ਦੋਵਾਂ ਧਿਰਾਂ ਦੇ ਉੱਤੇ ਜੋ ਜੋ ਉਹਨਾਂ ਨੇ ਅਹ, ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਸੀ, ਉਸ ਸੰਬੰਧੀ ਦੋਨਾਂ ਧਿਰਾਂ ਦੇ ਉੱਤੇ ਜਿਹੜਾ ਅਸੀਂ ਕੇਸ ਰਜਿਸਟਰ ਕਰ ਲਿਆ ਤੇ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਸੋ ਅੱਜ ਜਿਹੜਾ ਅਹ, ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਅਹ, ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ, ਉਹਨਾਂ ਵਿੱਚ ਦੋ।